ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਠੀਕ ਹੋ ਦੋਸਤੋ? ਅੱਜ ਜਿਹੜਾ ਰੋਡ ਤੇ ਸੱਪ ਆ ਗਿਆ ਸੀਗਾ ਸਾਡੇ ਪੰਪ ਦੇ ਸਾਹਮਣੇ, ਤੇ ਉਹ ਸੱਪ ਮੈਨੂੰ ਐਂ ਲੱਗਦਾ ਵੀ 15-20 ਮਿੰਟ ਪਿਆ ਰਿਹਾ। ਲੋਕ ਉਹਦੇ ਕੋਲ ਦੀ ਲੰਘੀ ਗਏ ਹਨਾ, ਕਿਸੇ ਨੇ ਨਹੀਂ ਦੇਖਿਆ ਹੈਗਾ। ਲੋਕ ਕੋਈ ਫੋਨ ਤੇ ਲੱਗ ਰਿਹਾ ਸੀ, ਕੋਈ ਕਿਵੇਂ ਸੀਗਾ ਹਨਾ। ਤੇ ਬਾਅਦ ਚ ਫਿਰ ਅਸੀਂ ਸਾਈਡ ਤੇ ਕਰਿਆ, ਤੇ ਸਾਨੂੰ ਐਂ ਤੀ ਪਤਾ ਵਿਚਾਰੇ ਦਾ ਪੀਚਰ ਨਾ ਨਿਕਲ ਜੇ ਹਨਾ, ਵੀ ਜਾਂ ਰੋਡ ਤੇ ਮਰ ਗਿਆ ਤਾਂ ਔਖਾ ਹੋ ਜਾਊਗਾ, ਤਾਂ ਕਰਕੇ ਅਸੀਂ ਉਹਨੂੰ ਸਾਈਡ ਤੇ ਅਸੀਂ ਇੱਦਾਂ ਹੀ ਜਿਉਂਦਾ ਛੱਡਤਾ। ਵੀਡੀਓ ਵੀ ਪਾਈ ਅਸੀਂ, ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਮੋਟਰਸਾਈਕਲ ਤੇ ਜਾਓ ਜਾਂ ਕਾਰ ਤੇ ਜਾਓ ਹਨਾ, ਵੀ ਧਿਆਨ ਨਾਲ ਆਪਦਾ ਬਈ ਦੇਖ ਕੇ ਜਾਇਆ ਕਰੋ ਹਨਾ, ਕਿਉਂਕਿ ਹੁਣ ਸੱਪ ਸਲੂੰਡੀਆਂ ਦਾ ਮੌਸਮ ਆ, ਕਹਿੰਦੇ ਹੁੰਦੇ ਨੇ ਵੀ ਆਹ ਮੌਸਮ 'ਚ ਬਹੁਤ ਨਿਕਲਦੇ ਹੁੰਦੇ ਆ ਜਾਨਵਰ। ਸੋ ਆਪਣਾ ਖਿਆਲ ਰੱਖ ਕੇ ਹਨਾ ਚਲਾਇਆ ਕਰੋ ਮੋਟਰਸਾਈਕਲ, ਘਰਾਂ 'ਚ ਵੀ ਧਿਆਨ ਰੱਖਿਆ ਕਰੋ ਦੋਸਤੋ, ਇੰਨੀ ਕੁ ਬੇਨਤੀ ਆ। ਬਾਕੀ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰੋ। ਵੀਡੀਓ ਤੁਸੀਂ ਦੇਖ ਸਕਦੇ ਹੋ, ਸੱਪ ਵਾਲੀ ਅਸੀਂ ਪਾਈ ਹੈਗੀ ਐਂਡ ਤੇ, ਐਂਡ ਜ਼ਰੂਰ ਦੇਖਿਓ। ਧੰਨਵਾਦ।
ਮਾਰਨਾ ਤਾਂ ਕਾਹਨੂੰ ਆ, ਇੱਧਰ ਛੱਡ ਦਿੰਨੇ ਆ।
ਇੱਧਰ ਹੀ ਵਾੜ ਦੇ ਬਾਈ, ਪਰਾਂ ਉਹਨਾਂ।
ਹੈਂ?
ਉਹ ਉਧਰਲੀ ਸਾਈਡ ਛੱਡ ਦੇ। ਹੁਣ ਨਾ ਮਾਰੀਂ, ਦਿਨ ਚੱਲ।
ਓਏ ਸੱਪ।
ਉਹ ਉਧਰ ਛੱਡ ਦੇ ਵੀ ਇਹ।
ਖਤਰਨਾਕ ਆ ਬਾਈ ਪੂਰਾ ਓਏ।
ਉਹ ਉਧਰ ਛੱਡ ਦੇ। ਉਹ ਸੱਟ ਲੱਗੀ ਹੋਈ ਆ ਇਹਦੇ।
ਇਹਦੀ ਰੀੜ੍ਹ ਦੀ ਹੱਡੀ ਕੋਈ ਚੜ੍ਹ ਗਿਆ ਵਾ ਜਾਂ ਰੀੜ੍ਹ ਦੀ ਨਾ ਟੁੱਟਣਾ ਇਹਦੀ, ਫੇਰ ਨਹੀਂ ਖੜਦਾ ਇਹ।
ਤਾਂ ਹੀ ਸੱਟ ਲੱਗੀ ਹੋਈ ਆ ਇਹਦੇ। ਦੇਖੀਂ।
ਐ ਨਾ ਕਰ ਇਹਨੂੰ।
ਉਹ ਆ ਗਈ ਗੱਡੀ, ਉਹਨੂੰ ਹੱਥ ਹੁੱਥ ਮਾਰ ਦੇ ਭੈਣ ਦੇ ਲੌੜੇ ਨੂੰ।
ਹੌਲੀ ਜਾਂਦੇ ਲੋਕ, ਹੌਲੀ ਹੋ ਜਾਂਦੇ। ਇਹ ਭੈਣ ਦੇ ਲੌੜੇ ਦੁਨੀਆਦਾਰੀ ਹੁਣ ਵੀ ਮਿੱਧ ਗਈ ਉਹਨੂੰ।
ਬਾਹਲੇ ਲੋਕ ਸੰਗਦੇ ਨੇ।
ਕਿੰਨਾ ਖਤਰਨਾਕ। ਚਾਬੀ ਕੱਢ ਦੇ ਮੋਟਰ।
ਵੀਡੀਓ ਬਣਾ ਲਾ ਹੁਣ।
ਉਹ ਕਿਉਂ ਲੈ ਗਿਆ ਉੱਪਰ ਦੀ ਉਹ ਭੈਣ ਦਾ ਲੌੜਾ?
ਬਚ ਗਿਆ।
ਬਾਈ ਬਣਾ ਰਹੇ ਵੀਡੀਓ, ਇਹਨੂੰ ਸੈਂਡ ਕਰਵਾ ਲੈਣਾ। ਸਾਨੂੰ ਲੈ ਲੈ ਬਈ ਵਿੱਚ ਲੈ। ਲੈ ਲੈ। ਨਾ, ਨਾ ਬਈ, ਇਹ ਤਾਂ
ਹਾਂ, ਬਣਾ ਯਾਰ। ਓਏ ਹੌਲੀ ਓਏ, ਖਾਸਮਾ।
ਪਰਾਂ ਛੱਡ ਦੇ। ਚੱਲ ਭਾਗ ਜੀ ਹੁਣ।
ਉਹ ਟੰਗਦਾ, ਚੱਲ ਲੈਣ ਦੇ ਨਜ਼ਾਰੇ।
ਉਹ ਟੰਗਿਆ ਗਿਆ।
ਟੰਗਦਾ ਤੇ ਟੰਗਦਾ ਤੇ ਉਹਦਾ ਆਪੇ ਉਤਰ ਜੂਗਾ ਲੋਟ।